ਡੈਡੀ, ਦਰਦ ਨਹੀਂ ਆਉਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅੱਜ ਆਪਾਂ ਵੀਰ ਜਸਕਰਨ ਸਿੰਘ, ਪਿੰਡ ਭਾਂਗਰ, ਜ਼ਿਲ੍ਹਾ ferozpur, ਜਿਨ੍ਹਾਂ ਦਾ 16-17 ਸਾਲ ਦਾ ਨੌਜਵਾਨ ਬੇਟੇ ਦਾ ਐਕਸੀਡੈਂਟ ਹੋਣ ਕਾਰਨ ਸਿਰ ਦੇ ਵਿੱਚ ਬਹੁਤ ਡੂੰਘੀ ਸੱਟ ਆ ਤੇ ਲੱਤ ਜਮਾਂ ਜਿਹੜੀ ਆ ਫਿੱਸ ਗਈ ਆ। ਪਰ ਇਹ ਗੁਰੂ ਦਾ ਸਿੰਘ ਬਹੁਤ ਹੀ ਘਰੋਂ ਗਰੀਬ ਆ ਵਿਚਾਰਾ, ਜਿੰਨਾ ਵੀ ਕਹਿ ਕੇ ਆਂਦਾ ਵੀ ਮੈਂ ਬਹੁਤ ਹੀ ਔਖੇ ਹੋ ਕੇ ਦਿਹਾੜੀਆਂ ਕਰ ਕਰਕੇ ਮਸਾਂ ਬੱਚਾ ਬਰਾਬਰ ਕੀਤਾ ਸੀ ਵੀ ਕੰਮ ਕਰਨ ਜੋਗਾ ਹੋ ਗਿਆ। ਉਹਨਾਂ ਦਾ ਮੈਨੂੰ ਹੌਸਲਾ ਹੋ ਗਿਆ ਸੀ ਵੀ ਪੜ੍ਹਨ ਦੇ ਨਾਲ ਨਾਲ ਇਹ ਕੰਮ ਵੀ ਕਰਾਉਂਦਾ ਸੀ। ਇਹਦੇ ਨਾਲ ਵੀਰ ਦੇ ਦਿਹਾੜੀ ਜਾਂਦਾ ਸੀ, ਦਿਹਾੜੀ ਜਾਂਦੇ ਦੇ ਵਿੱਚ ਰੋਟਾਵੀਟਰ ਵੱਜਿਆ ਟਰੈਕਟਰ 'ਚ ਵੱਜ ਕੇ, ਮੋਟਰਸਾਈਕਲ ਤੇ ਰੋਟਾਵੀਟਰ 'ਚ ਵੱਜ ਕੇ ਜਿਹੜੀ ਲੱਤ ਸਾਰੀ ਫਿੱਸ ਗਈ ਤੇ ਸਿਰ 'ਚ ਬਹੁਤ ਡੂੰਘੀ ਸੱਟ ਆ। ਆਪਰੇਸ਼ਨ ਹੋਣੇ ਆ ਸਿਰ ਦਾ ਵੀ ਤੇ ਲੱਤ ਦਾ ਵੀ। 2-2.25 ਲੱਖ ਰੁਪਈਆ ਡਾਕਟਰ ਖਰਚਾ ਦੱਸ ਰਹੇ ਆ।